Nabha ਦੇ ਹਲਕਾ ਵਿਧਾਇਕ ਦੇਵਮਾਨ ਦੇ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਵਿਧਾਇਕ Nabha ਬਲਾਕ ਦੇ ਪਿੰਡ ਕੱਲੇ ਮਾਜਰਾ, ਸੌਂਜਾ, ਨਰਮਾਣਾ ਅਤੇ ਹੋਰ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕੇ ਪੰਜਾਹ ਲੱਖ ਦੇ ਨਾਲ ਬਣੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਪਿੰਡ ਦੀ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਅਤੇ ਹਲਕਾ ਵਿਧਾਇਕ ਗੁਰਦੇਵ ਮਾਨ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ।
ਇੱਕ ਸੌ ਬਿਆਲੀ ਪਿੰਡ ਨੇ ਜੀ ਵਿਧਾਨ ਸਭਾ Nabha ਦੇ ਵਿੱਚ, ਜਿਹਦੇ ਵਿੱਚ ਛੇ ਆਊਟਰ ਕਲੋਨੀਆਂ ਨੇ ਜਿਹੜੀਆਂ ਨਾਭੇ ਦੇ ਨੇੜੇ ਤੇੜੇ ਨੇ, ਜਿਹੜੀਆਂ ਪੰਚਾਇਤਾਂ ਦੇ ਰੂਪ 'ਚ ਕੰਮ ਕਰ ਰਹੀਆਂ ਨੇ। ਬਾਕੀ ਪਿੰਡ ਨੇ ਪੱਚੀ ਕਰੋੜ ਤੋਂ ਉੱਪਰ ਦਾ ਅਸੀਂ ਜਿਹੜਾ ਇੱਕ ਬਜਟ ਜਿਹੜਾ ਜੀ, ਜਿਹੜਾ ਭਗਵੰਤ ਮਾਨ ਸਾਹਿਬ ਹੋਰਾਂ ਨੇ ਸਾਨੂੰ ਆਦੇਸ਼ ਕੀਤਾ ਕਿ ਤੁਸੀਂ ਪਿੰਡ ਦੇ ਲੋਕਾਂ ਨੂੰ ਪੁੱਛ ਕੇ ਕਿਸ ਕੰਮ ਲਈ ਪੈਸੇ ਚਾਹੀਦੇ ਆ। ਤਕਰੀਬਨ ਮੇਰਾ ਖਿਆਲ ਹੈ ਛੋਟੇ ਤੋਂ ਛੋਟੇ ਪਿੰਡ ਨੂੰ ਵੀ ਪੰਦਰਾਂ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਉਹ ਹੈਗੀ ਆ। ਕਿਸੇ ਨੂੰ ਵੀਹ ਦੀ ਹੈ, ਕਿਸੇ ਨੂੰ ਪੱਚੀ ਦੀ ਹੈ, ਕਿਸੇ ਨੂੰ ਪੈਂਤੀ ਲੱਖ ਦੀ ਵੀ ਹੈ ਜੀ। ਪਿੰਡ ਹੈ ਜੀ ਸੰਗਤਪੁਰਾ ਭੌਂਕੀ, ਉੱਥੇ ਸੱਠ ਲੱਖ ਰੁਪਏ ਦਾ ਟੈਂਕੀ ਦਾ ਜੀ, ਗਿਆਰਾਂ ਲੱਖ ਰੁਪਏ ਸੀਵਰੇਜ ਦਾ ਆਇਆ। ਇੱਕ ਤਿੰਨ ਤਿੰਨ ਲੱਖ ਮੈਂ ਪਹਿਲਾਂ ਛੇ ਲੱਖ ਦੇ ਕੇ ਗਿਆ, ਯਾਨੀ ਕਿ ਇੱਕੋ ਪਿੰਡ ਨੂੰ ਅੱਸੀ ਲੱਖ ਦੀ ਗ੍ਰਾਂਟ ਜਿਹੜੀ ਹੈ ਜੀ ਆ ਪਿਛਲੇ ਇੱਕ ਇੱਕ ਡੇਢ ਸਾਲ ਦੇ ਵਿੱਚ ਜਾਰੀ ਹੋ ਗਈ। ਸੋ ਬਹੁਤ ਸਾਡੇ ਮਨ ਦੇ ਵਿੱਚ ਵੀ ਚਾਅ ਹੈ ਜੀ ਕਿ ਅਸੀਂ ਡਿਵੈਲਪਮੈਂਟ ਦੇ ਕੰਮ ਸਾਰੇ ਕਰੀਏ ਔਰ ਪੱਚੀ ਕਰੋੜ ਦੀਆਂ ਜਿਹੜੀਆਂ ਗ੍ਰਾਂਟਾਂ ਹੁਣ ਨਵੀਆਂ ਆ ਰਹੀਆਂ ਨੇ ਜੀ, ਉਹ ਵੀ ਅਸੀਂ ਪਿੰਡ ਦੇ ਵਿੱਚ, ਕਿਉਂਕਿ ਲੰਮੇ ਸਮੇਂ ਤੋਂ ਅਸੀਂ ਇਹ ਚੀਜ਼ ਦੇਖਦੇ ਆਏ ਹਾਂ ਕਿ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਦੇ ਉੱਪਰ ਹੀ ਵੋਟਾਂ ਪੈਂਦੀਆਂ ਰਹੀਆਂ ਨੇ ਜੀ। ਹੋਰ ਵੀ ਗ੍ਰਾਂਟਾਂ ਜਿਹੜੀਆਂ ਨੇ ਜੀ ਉਹ ਜਲਦੀ ਜਾਰੀ ਕਰਾਂਗੇ। ਸੋ ਸਾਡਾ ਮਕਸਦ ਹੈ ਕਿ ਪਿੰਡਾਂ ਨੂੰ ਅਸੀਂ, ਜਿਵੇਂ ਆਪਾਂ ਕਹਿਣ ਦੇ ਵਿੱਚ ਹੀ ਹੈ ਕਿ ਪਿੰਡ ਸਵਰਗ ਆ, ਪਰ ਸਵਰਗ ਅਸਲ 'ਚ ਬਣਾਉਣੇ ਆ ਜੀ। ਇਹੀ ਕੋਸ਼ਿਸ਼ ਆ ਭਗਵੰਤ ਮਾਨ ਸਾਹਿਬ ਦੀ। ਪਿੰਡ ਤਾਂ ਬਹੁਤ ਨੇ ਜੀ। ਤਕਰੀਬਨ ਪਿਛਲੀ ਵਾਰੀ ਜਦੋਂ ਇਹ ਪੰਦਰਵੇਂ ਵਿੱਤ ਕਮਿਸ਼ਨ ਦੇ ਵਿੱਚੋਂ ਗ੍ਰਾਂਟਾਂ ਅਸੀਂ ਵੰਡੀਆਂ ਸੀਗੀਆਂ, ਤਕਰੀਬਨ ਢਾਈ ਤਿੰਨ ਕਰੋੜ ਰੁਪਏ ਦੀਆਂ ਗ੍ਰਾਂਟਾਂ ਪਹਿਲਾਂ ਵੰਡੀਆਂ ਸੀਗੀਆਂ। ਬਾਕੀ ਆ ਹੁਣ ਜਿਵੇਂ ਪਿਛਲੇ ਪਿੰਡ ਤਿੰਨ ਲੱਖ ਦੀ ਸੀਗੀ, ਇਹ ਅੱਠ ਲੱਖ ਦੀ ਹੈ। ਇਸ ਤੋਂ ਬਾਅਦ ਨਰਮਾਣਾ ਪਿੰਡ ਜਾ ਰਹੀਆਂ ਸੀ ਤੇ ਹਰੇਕ ਹਫਤੇ ਅਸੀਂ ਉਦਘਾਟਨ ਜਿਹੜੇ ਕਰ ਰਹੇ ਹਾਂ, ਕਿਉਂਕਿ ਇਹ ਪਹਿਲਾਂ ਗ੍ਰਾਂਟਾਂ ਮੈਂ ਆਪ ਪਿੰਡ ਦੇ ਵਿੱਚ ਇੱਥੇ ਵੰਡ ਕੇ ਗਿਆ ਸੀਗਾ। ਔਰ ਕਈ ਪਿੰਡ ਦੇ ਵਿੱਚ ਇਹ ਅਫਵਾਹ ਜਿਹੜੀ ਫੈਲਾਉਂਦੇ ਆ, ਮੈਂ ਤੁਹਾਡੇ ਜ਼ਰੀਏ ਦੱਸਣੀ ਚਾਹੁੰਦਾ ਕਿ ਜੀ ਇਹ ਤਾਂ ਜੀ ਕੇਂਦਰ ਸਰਕਾਰ ਦਾ ਜੀ, ਸੈਂਟਰ ਦਾ ਪੈਸਾ। ਇਹ ਸੈਂਟਰ ਦਾ ਨਹੀਂ ਜੀ, ਇਹ ਸਾਡਾ ਪੈਸਾ ਹੈ ਜੀ। ਸੈਂਟਰ ਦੇ ਕਿਹੜਾ ਉੱਥੇ ਮਸ਼ੀਨਾਂ ਲਾਈਆਂ ਨੇ ਪੈਸੇ ਛਾਪਣ ਦੀਆਂ ਜੀ, ਸਟੇਟਾਂ ਤੋਂ ਪੈਸਾ ਜਾਂਦਾ। ਅਸੀਂ ਜੇ ਇੱਕ ਰੁਪਇਆ ਦਿੰਦੇ ਹਾਂ ਤਾਂ ਚਾਲੀ ਪੈਸੇ ਰੱਖ ਕੇ ਸੱਠ ਪੈਸਾ ਨੂੰ ਵਾਪਸ ਕਰ ਦਿੰਦੇ ਆ ਜੀ। ਉਹ ਸਾਡਾ ਹੀ ਪੈਸਾ ਜੀ, ਉਹੀ ਪੈਸਾ ਜਿਹੜਾ ਜੀ ਆਉਂਦਾ ਔਰ ਉਹਦੇ ਵਿੱਚ ਪੰਜਾਬ ਸਰਕਾਰ ਆਪਣਾ ਹਿੱਸਾ ਪਾ ਕੇ ਡਿਵੈਲਪਮੈਂਟ ਜਿਹੜੀ ਕਰਦੀ। ਦੇਖੋ, ਪੰਚਾਇਤੀ ਚੋਣਾਂ ਕਦੇ ਵੀ ਹੋ ਸਕਦੀਆਂ ਨੇ ਜੀ ਔਰ ਇਹਦਾ ਕਦੇ ਵੀ ਐਲਾਨ ਹੋ ਸਕਦਾ ਔਰ ਆਫੀਸ਼ੀਅਲੀ ਤੌਰ ਤੇ ਅਨਾਉਂਸਮੈਂਟ ਹੋਣੀ ਬਾਕੀ ਹੈ। ਬਾਕੀ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ ਜੀ ਔਰ ਪਿੰਡਾਂ ਦੇ ਵਿੱਚ ਵੀ ਲੋਕਾਂ ਦੇ ਵਿੱਚ ਜੋਸ਼ ਹੈ। ਲੋਕ ਵੀ ਚਾਹੁੰਦੇ ਆ ਕਿ ਅਸੀਂ ਹੁਣ ਆਪਣਾ, ਜਿਵੇਂ ਪਹਿਲਾਂ ਦੋ ਹਜ਼ਾਰ ਬਾਈ ਦੇ ਵਿੱਚ ਬਦਲ ਕੀਤਾ, ਬਾਨਵੇਂ ਐਮਐਲਏ ਜਿਤਾਏ ਆ, ਤੇ ਹੁਣ ਅਸਲ ਜਿਹੜੀ ਡੈਮੋਕ੍ਰੇਸੀ ਦੀ ਅਸਲ ਜੜ ਹੈ ਜੀ, ਉਹ ਹੈ ਜੀ ਪਿੰਡ ਦੀ ਪੰਚਾਇਤ, ਪੰਚ ਤੇ ਸਰਪੰਚ। ਉਹ ਹੁਣ ਜਿਹੜਾ ਜੀ ਹੁਣ ਨਵੇਂ ਸਿਰੋਂ ਸਾਰਾ ਲਿਖਣ ਦਾ ਸਮਾਂ ਆ ਗਿਆ। ਮੈਂ ਉਮੀਦ ਕਰਦਾ ਪੂਰੇ ਪੰਜਾਬ ਦੇ ਜਿਹੜੇ ਤੇਰਾਂ ਹਜ਼ਾਰ ਤੋਂ ਵੱਧ ਪਿੰਡ ਨੇ, ਉਹਦੇ ਵਿੱਚ ਲੋਕ ਸਮਝਦਾਰੀ ਦੇ ਨਾਲ ਪਿੰਡ ਦੀ ਡਿਵੈਲਪਮੈਂਟ ਵਾਸਤੇ ਚੰਗੇ ਲੋਕਾਂ ਨੂੰ ਮੌਕਾ ਦੇਣਗੇ।
ਅੱਜ ਸਾਡੇ ਪਿੰਡ ਕੱਲੇ ਮਾਜਰੇ ਵਿਖੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਗੁਰਦੇਵ ਸਿੰਘ ਦੇਵਮਾਨ ਜੀ ਗਲੀਆਂ ਨਾਲੀਆਂ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਹਨ। ਅਸੀਂ ਆਪਣੀ ਨਗਰ ਪੰਚਾਇਤ ਵੱਲੋਂ, ਆਪਣੇ ਪਿੰਡ ਵੱਲੋਂ, ਇਲਾਕੇ ਦੇ ਪੰਚਾਂ ਸਰਪੰਚਾਂ ਵੱਲੋਂ ਦੇਵਮਾਨ ਜੀ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਦੇਵਮਾਨ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਪਹਿਲਾਂ ਐਮਐਲਏ ਵੇਲੇ ਵੀ ਅਸੀਂ ਤਕਰੀਬਨ ਸਵਾ ਤਿੰਨ ਸੌ ਵੋਟ ਸਾਡੇ ਪਿੰਡ ਚੋਂ ਪਈ, ਅੱਗੇ ਵਾਸਤੇ ਵੀ ਇਹਨਾਂ ਦਾ ਸਾਥ ਦੇਵਾਂਗੇ, ਦਿੰਦੇ ਰਹਾਂਗੇ।
ਗ੍ਰਾਂਟ ਆ ਸੈਂਤੀ ਲੱਖ ਦੀ, ਉਹ ਪਿੰਡ ਨੂੰ ਅ, ਮਨਜ਼ੂਰ ਹੋ ਚੁੱਕੀ ਆ। ਨਹੀਂ, ਵਧੀਆ ਜੀ, ਬਹੁਤ ਵਧੀਆ। ਸਾਨੂੰ ਸ਼ੁਰੂ ਤੋਂ ਹੀ ਸਰਕਾਰ ਬਣਨ ਤੇ ਚਾਰ ਲੱਖ ਦੀ ਜਿਹੜੀ ਗ੍ਰਾਂਟ ਆ ਜੀ, ਉਹ ਮਿਲੀ ਆ ਤੇ ਅਸੀਂ ਲਾਈ ਆ।